ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਸਾਡੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਤੁਹਾਡੇ ਉਪਰ ਸ਼ਹੀਦ ਸਿੰਘਾਂ ਦਾ ਅਤੇ ਰੱਬੀ ਰੂਹਾਂ ਦਾ ਪਹਿਰਾ ਹੈ ਅਤੇ ਉਹ ਤੁਹਾਡੀ ਰੱਖਿਆ ਕਿਵੇਂ ਕਰ ਰਹੇ ਹਨ ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਬਾਰੇ ਗੱਲ ਕਰਾਂਗੇ ਐਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇ ਵੀਡੀਓ ਚੰਗੀ ਲੱਗੇ ਤਾਂ ਅਗੇ ਸ਼ੇਰ ਵੀ ਜ਼ਰੂਰ ਕਰ ਦਿਨਾ ਅਤੇ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਤੁੰਤਨ ਬਾਬਾ ਦੀਪ ਸਿੰਘ ਜੀ ਦੀ ਕਿ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਤੁਹਾਡੇ ਵੀ ਸਿਰ ਤੇ ਤੁੰਤਨ ਬਾਬਾ ਦੀਪ ਸਿੰਘ ਜੀ ਦਾ ਹੱਥ ਹੋਵੇ ਅਤੇ ਹਰ ਜਗ੍ਹਾ ਤੇ ਤੋਹਾਡੀ ਰੱਖਿਆ ਕਰਨ ਜੇਕਰ ਕੋਈ ਵੀ ਮਨੁੱਖ ਰੱਬੀ ਮਾਰਗ ਤੇ ਚੱਲ ਰਿਹਾ ਹੈ ਜਾਂ ਧਿਆਨ ਸਿਮਰਨ ਦੇ ਵਿੱਚ ਦਿਨ ਰਾਤ ਲੱਗਾ ਹੋਇਆ ਹੈ ਅਤੇ ਆਪਣੇ ਮਨ ਨੂੰ ਇਕਾਗਰ ਬਣਾਈ ਰੱਖਦਾ ਹੈ

ਪਰ ਸਾਹਾ ਸੰਗਰਜੀ ਇਹ ਸਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਦਾ ਜਾਂ ਰੱਬੀ ਰੂਹਾ ਦਾ ਪਹਿਰਾ ਲਗਾ ਹੋਇਆ ਹੈ ਇਸ ਲਈ ਅੱਜ ਆਪਾਂ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ ਜਿਸ ਨਾਲ ਆਪ ਜੀ ਨੂੰ ਰੱਬੀ ਰੂਹਾ ਅਤੇ ਸ਼ਕਤੀਆਂ ਦਾ ਪਤਾ ਲੱਗ ਜਾਵੇਗਾ ਕਿ ਉਹ ਸਾਡੇ ਅੰਗ ਸੰਗ ਸਹਾਈ ਹਨ ਉਹਨਾਂ ਬਾਰੇ ਤੁਹਾਨੂੰ ਪਤਾ ਲੱਗ ਸਕੇ सास संगत जी सब तो पहली निशानी यह होंगी है कि साडी अमृत वेले तीन बजे तो रह के पजे आपे ही जाग खुलती है उस वेले सुते नहीं रह सकते जे थे कोई रब्बी शक्ति है तुसी कोई जरूर ही पुन होंगे जो पिछले कई जन्म या इस जन्म विच कीते होंगे जिस कारण ती अमृत वेले जाग खुलती है ਅਤੇ ਮੰਨਤੇ ਦੀ ਮੰਗ ਦੇ ਵਿੱਚ ਚੱਲਦਾ ਰਹਿੰਦਾ ਹੈ ਕਿ ਅਸੀਂ ਹੁਣ ਸਿਮਰਨ ਕਰ ਲਈਏ ਅਸੀਂ ਅੰਮ੍ਰਿਤ ਵੇਲੇ ਨੂੰ ਵਿਅਰਥ ਨਾ ਗਵਾਈਏ ਜਿਸ ਕਾਰਨ ਤੁਹਾਡੇ ਨਾਲ ਇਹ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿਣ ਲੱਗ ਪੈਂਦੀਆਂ ਹਨ ਦੂਸਰੀ ਨਿਸ਼ਾਨੀ ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕਦਮ ਕਾਫੀ ਪ੍ਰੋਬਲਮਸ ਆਨ ਲੱਗ ਪੈਂਦੀਆਂ ਹਨ ਜਿਨ੍ਹਾਂ ਦਾ ਆਪ ਜੀ ਨੂੰ ਕੁਛ ਵੀ ਪਤਾ ਨਹੀਂ ਹੁੰਦਾ ਤਾਂ ਫਿਰ ਇੱਕ ਚਮਤਕਾਰੇ ਰੋਹਾਨੀ ਟੰਗ ਦੇ ਨਾਲ ਇਕਦਮ ਇਹ ਤਕਲੀਫਾਂ ਦੂਰ ਹੋ ਜਾਂਦੀਆਂ ਹਨ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ ਇਹ ਵੀ ਇੱਕ ਨਿਸ਼ਾਨੀ ਹੈ ਕਿ ਸਾਡੇ ਨਾਲ ਰੱਬੀ ਸ਼ਕਤੀਆਂ ਹਨ ਤੀਸਰੀ ਨਿਸ਼ਾਨੀ ਇਹ ਹੈ ਕਿ ਜਦੋਂ ਤੁਸੀਂ ਕੋਈ ਗੁਰਬਾਣੀ ਸੁਣਦੇ ਹੋ ਕੀਰਤਨ ਸੁਣਦੇ ਹੋ ਕਿਸੇ ਵੀ ਗੁਰਦੁਆਰੇ ਜਾ ਕੇ ਕੀਰਤਨ ਸੁਣਦੇ ਹੋ ਤਾਂ ਇਕਦਮ ਤੁਹਾਡੇ ਸਰੀਰ ਦੇ ਰੋਂਕਟੇ ਖੜੇ ਹੋ ਜਾਂਦੇ ਹਨ ਅਜੀਬ ਜਿਹੀ ਇੱਕ ਤਰੰਗ ਤੁਹਾਡੀ ਬੋਡੀ ਨੂੰ ਮਹਿਸੂਸ ਹੁੰਦੀ ਹੈ ਜਿਸ ਨਾਲ ਤੁਸੀਂ ਚੰਗਾ ਵੀ ਮਹਿਸੂਸ ਕਰਦੇ ਹੋ ਇਹ ਵੀ ਇੱਕ ਨਿਸ਼ਾਨੀ ਹੈ ਕਿ ਸਾਡੇ ਨਾਲ ਕੋਈ ਰੱਬੀ ਸ਼ਕਤੀ ਆਪ ਜੀ ਦੇ ਕੋਲ ਹੈ ਚੌਥੀ ਨਿਸ਼ਾਨੀ ਇਹ ਹੈ ਜਦੋਂ ਤੁਹਾਡੀ ਬਿਨਾ ਮੰਗੇ ਹੀ ਪਰਮਾਤਮਾ ਮਨ ਦੀ ਇੱਛਾ ਪੂਰੀ ਕਰ ਦਿੰਦਾ ਹੈ ਹਜੇ ਤੁਸੀਂ ਉਸ ਬਾਰੇ ਉਸ ਚੀਜ਼ ਬਾਰੇ ਜਾ ਕੋਚ ਮੰਗਵਾਰੇ ਸੋਚਦੇ ਹੀ ਹੁੰਦੇ ਹੋ ਤੇ ਉਹ ਤੁਹਾਡੀ ਇੱਕਦਮ ਇੱਛਾ ਪੂਰੀ ਹੋ ਜਾਂਦੀ ਹੈ ਕਿ ਰੱਬਾ ਸਾਨੂੰ ਇਹ ਵੀ ਚੀਜ਼ ਦੇ ਦੇ ਤੇ ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਹੈ ਬਾਅਦ ਵਿੱਚ ਤੁਸੀਂ ਇਹ ਮਹਿਸੂਸ ਕਰਦੇ ਹੋ ਇਹ ਸੋਚਦੇ ਹੋ ਕਿ ਹਜੇ ਤਾਂ ਆਪਾਂ ਸੋਚ ਹੀ ਰਹੇ ਸਾਂ ਪਰ ਇਹ ਸਾਨੂੰ ਇੱਕਦਮ ਮਿਲ ਵੀ ਗਈ ਸਾਡੀ ਇਹ ਗੱਲ ਆਪੇ ਕਿਸ ਤਰ੍ਹਾਂ ਪੂਰੀ ਹੋ ਗਈ ਹੈ ਜੇ ਤੁਹਾਡੇ ਨਾਲ ਵੀ ਇਹ ਚਮਤਕਾਰ ਜਾ ਇਹ ਗੱਲਾਂ ਵਾਪਰਦੀਆਂ ਹਨ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਪੰਜਰੀ ਨਿਸ਼ਾਨੀ ਜੋਦਰ ਵੀ ਤੁਹਾਡੇ ਮਨ ਵਿੱਚ ਜਾਂ ਹਿਰਦੇ ਵਿੱਚ ਕੋਈ ਵੀ ਸਵਾਲ ਕਿਸੇ ਵੀ ਵਿਸ਼ੇ ਦਾ ਆਇਆ ਹੋਵੇ ਤੇ ਉਸ ਦਾ ਜਵਾਬ ਤੁਹਾਨੂੰ ਆਪਣੇ ਆਪ ਹੀ ਮਿਲ ਜਾਂਦਾ ਹੈ ਉਹਨਾਂ ਸਵਾਲਾਂ ਦਾ ਜਵਾਬ ਤੁਹਾਡੇ ਅਗੇ ਆਪ ਹੀ ਕੁਛ ਨਾ ਕੁਛ ਕਿਸੇ ਨਾ ਕਿਸੇ ਤਰ੍ਹਾਂ ਤੁਹਾਡੇ ਅਗੇ ਹੀ ਆ ਜਾਂਦਾ ਹੈ ਜਿਵੇਂ ਅਸੀਂ ਕੋਈ ਕਿਤਾਬ ਪੜ੍ਹਦੇ ਹੋਈਏ ਜਾ ਉਸ ਦੇ ਵਿੱਚ ਸਾਡੇ ਮਨ ਵਿੱਚ ਸੋਚੇ ਜੇ ਸਵਾਲਾਂ ਦਾ ਜਵਾਬ ਲਿਖਿਆ ਹੋਵੇ ਅਤੇ ਜਿਸ ਤਰ੍ਹਾਂ ਸਾਨੂੰ ਕੋਈ ਰਸਤੇ ਵਿੱਚ ਕੋਈ ਅਚਾਨਕ ਲਿਖਿਆ ਹੋਇਆ ਪੜਿਆ ਜਾਂਦਾ ਹੈ ਅਤੇ ਜਾ ਕਿਸੇ ਅਣਜਾਣੇ ਇਨਸਾਨ ਕੋਲੋਂ ਸਾਡੇ ਸਵਾਲਾਂ ਦਾ ਜਵਾਬ ਮਿਲ ਜਾਣਾ ਅਤੇ ਜਵਾਬ ਦੇ ਕੇ ਉਸ ਬਗ ਚਲੇ ਜਾਣਾ ਇਹ ਸਭ ਨਿਸ਼ਾਨੀਆਂ ਵੀ ਰੱਬੀ ਰੂਹਮ ਦੇ ਕੋਲ ਹੋਣਦੀਆਂ ਹੁੰਦੀਆਂ ਹਨ ਸੇਵੀ ਨਿਸ਼ਾਨੀ ਦੇ ਵਿੱਚ ਤੁਹਾਨੂੰ ਅਣਜਾਣ ਚੀਜ਼ਾਂ ਦੇ ਬਾਰੇ ਆਪਣੀ ਆਪ ਹੀ ਗਿਆਨ ਹੋ ਜਾਂਦਾ ਹੈ ਜਿੰਨੀਆਂ ਚੀਜ਼ਾਂ ਨੂੰ ਤੁਸੀਂ ਸੁਨੀਆਂ ਨਹੀਂ ਦੇਖਿਆ ਨਹੀਂ ਪਰ ਅਚਾਨਕ ਪਹਿਲੀ ਵਾਰ ਦੇਖਣ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਅਤੇ ਉਹਨਾਂ ਬਾਰੇ ਨੌਲੇਜ ਹੋ ਜਾਂਦੀ ਹੈ ਕੋਈ ਸਵਾਲ ਕਰੇ ਤਾਂ ਸਾਡੇ ਮੋਖ ਦੇ ਵਿੱਚੋਂ ਅਚਾਨਕ ਹੀ ਉਹ ਸਵਾਲ ਦਾ ਜਵਾਬ ਨਿਕਲ ਜਾਂਦਾ ਹੈ ਜਿਵੇਂ ਉਹ ਸਵਾਲ ਦਾ ਜਵਾਬ ਸਾਨੂੰ ਪਹਿਲੇ ਹੀ ਪਤਾ ਸੀ ਅਤੇ ਜਵਾਬ ਅਸੀਂ ਪੂਰੇ ਕੌਨਫੀਡੈਂਸ ਨਾਲ ਦਿੰਦੇ ਹਾਂ

ਤੁਹਾਡੇ ਨੇੜੇ ਤੇੜੇ ਕੋਈ ਫੁੱਲ ਜਾਂ ਕੋਈ ਖੁਸ਼ਬੂ ਵੀ ਨਹੀਂ ਹੁੰਦੀ ਅਤੇ ਤੁਹਾਨੂੰ ਫਿਰ ਵੀ ਪਰਫਿਊਮ ਦੀ ਤਰ੍ਹਾਂ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ ਅਤੇ ਤੁਸੀਂ ਸੋਚਣ ਲੱਗ ਪੈਂਦੇ ਹੋ ਕਿ ਇਹ ਐਨੀ ਖੁਸ਼ਬੂ ਕਿੱਥੋਂ ਆ ਰਹੀ ਹੈ ਇਹ ਇੱਕ ਬਿਲਕੁਲ ਪੱਕੀ ਨਿਸ਼ਾਨੀ ਹੁੰਦੀ ਹੈ ਤੁਹਾਡੇ ਨਾਲ ਸ਼ਹੀਦ ਸਿੰਘਾਂ ਦਾ ਅਤੇ ਮਰਦਬੀ ਰੂਹਾਂ ਦਾ ਪਹਿਰਾ ਹੈ ਜਦੋਂ ਵੀ ਤੁਹਾਡੇ ਨਾਲ ਇਹ ਸਭ ਕੁਝ ਹੋਵੇ ਤੁਸੀਂ ਉਹਨਾਂ ਨੂੰ ਸਤਿਕਾਰ ਦਿਓ ਅਤੇ ਉਹਨਾਂ ਦਾ ਸ਼ੁਕਰਾਨਾ ਨਹੀਂ ਕਰੋ ਸਵੇਰੇ ਅੰਮ੍ਰਿਤ ਵੇਲੇ ਉੱਠੇ ਜੀ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਅਤੇ ਕਹੋ ਕਿ ਤੁਹਾਡੇ ਮਿਹਰ ਸਦਕਾ ਸੱਚੇ ਪਾਤਸ਼ਾਹ ਜੀ ਰਾਤ ਸੁਖਾਂ ਦੀ ਬੀਤੀ ਤੋਈ ਹੈ ਤੁਸੀਂ ਸਾਨੂੰ ਜਾਗਣਾ ਬਖਸ਼ਿਆ ਹੈ ਅਤੇ ਰਾਤ ਨੂੰ ਸੌਣ ਲੱਗੇ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੋਵੋ ਅਤੇ ਕਹਿਆ ਕਰੋ

ਵਾਹਿਗੁਰੂ ਜੀ ਕੀ ਫਤਿਹ ਤਾਂਤਨ ਬਾਬਾ ਦੀਪ ਸਿੰਘ ਜੀ